ਆਮ ਆਦਮੀ ਪਾਰਟੀ ਦੇ MLA ਦਾ ਕਿਸਾਨਾਂ ਦੇ ਨਾਲ ਪੇਚ ਫਸ ਗਿਆ ਹੈ। ਕਿਸਾਨਾਂ ਨੂੰ ਆਮ ਆਦਮੀ ਪਾਰਟੀ MLA ਨੇ ਲੀਗਲ ਨੋਟਿਸ ਭੇਜ ਦਿੱਤਾ ਹੈ। ਜੀ ਹਾਂ, ਪੰਜ ਕਰੋੜ ਦਾ ਇਹ ਲੀਗਲ ਨੋਟਿਸ ਭੇਜਿਆ ਗਿਆ, ਮਾਣਹਾਨੀ ਦਾ ਕੇਸ ਦਰਜ ਕਰਵਾਇਆ ਗਿਆ ਹੈ। ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿਧਾਇਕ ਐਡਵੋਕੇਟ ਰਜਨੀਸ਼ ਦਈਆ ਦਾ ਪੇਚ ਹੁਣ ਕਿਸਾਨਾਂ ਦੇ ਨਾਲ ਫਸ ਗਿਆ ਹੈ। ਵਿਧਾਇਕ ਨੇ ਡੀਸੀ ਦਫ਼ਤਰ ਬਾਹਰ ਉਹਨਾਂ ਦੇ ਖਿਲਾਫ ਜੋ ਧਰਨਾ ਲੱਗਾ ਸੀ, ਉਸ ਦਾ ਇੰਨਾ ਬੁਰਾ ਮਨਾਇਆ ਕਿ ਕਿਸਾਨਾਂ ਨੂੰ ਪੰਜ ਕਰੋੜ ਰੁਪਏ ਦਾ ਨੋਟਿਸ ਭੇਜ ਦਿੱਤਾ। ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਕਿਸਾਨ ਯੂਨੀਅਨ ਸਿੱਧੂਪੁਰ ਦੇ ਕੁਝ ਲੀਡਰ ਗੁਰਮੀਤ ਸਿੰਘ, ਗੁਰਸੇਵਕ ਸਿੰਘ, ਰਣਜੀਤ ਸਿੰਘ, ਬਲਵਿੰਦਰ ਸਿੰਘ ਨੇ ਇਲਜ਼ਾਮ ਲਾਇਆ ਕਿ ਰਜਨੀਸ਼ ਦਈਆ ਨੇ ਇੱਕ ਸੌ ਪਚਵੰਜਾ ਤਾਰੋਂ ਪਾਰ ਜ਼ਮੀਨ ਮਾਮਲੇ 'ਚ ਭ੍ਰਿਸ਼ਟਾਚਾਰ ਕੀਤਾ ਹੈ। ਇਸ ਲਈ ਵਿਧਾਇਕ ਦਈਆ ਦੇ ਖਿਲਾਫ ਡੀਸੀ ਦਫ਼ਤਰ ਦੇ ਬਾਹਰ ਪੱਕਾ ਧਰਨਾ ਲਾਇਆ ਗਿਆ ਸੀ, ਜਿਸ ਤੋਂ ਬਾਅਦ ਵਿਧਾਇਕ ਨੇ ਕਿਸਾਨ ਯੂਨੀਅਨ ਆਗੂ ਦੇ ਖਿਲਾਫ ਪੰਜ ਕਰੋੜ ਰੁਪਏ ਦੀ ਮਾਨਹਾਨੀ ਦਾ ਨੋਟਿਸ ਭੇਜ ਦਿੱਤਾ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਕੇਸ ਜਿੱਤਣ ਤੋਂ ਬਾਅਦ ਜੋ ਮੁਆਵਜ਼ਾ ਮਿਲੇਗਾ, ਉਹ ਸ਼ਹੀਦ ਕਿਸਾਨਾਂ ਦੇ ਪਰਿਵਾਰ ਨੂੰ ਦੇਵਾਂਗਾ।
ਨੋਟਿਸ ਮੇਰੇ ਵੱਲੋਂ ਤੇ ਪੰਡਤ ਮ- ਮਡਾਰ ਸਾਹਿਬ ਵੱਲੋਂ ਸਾਡੇ ਕਲਾਇੰਟ ਐਡਵੋਕੇਟ ਰਜਨੀਸ਼ ਕੁਮਾਰ ਦਈਆ ਜੀ, MLA ਫਿਰੋਜ਼ਪੁਰ ਦਿਹਾਤੀ ਦੇ ਹਦਾਇਤ ਮੁਤਾਬਕ ਅ, ਗੁਰਮੀਤ ਸਿੰਘ ਘੋੜੇ ਚੱਕ, ਜੋ ਸਿੱਧਪੁਰ ਯੂਨੀਅਨ ਦੇ ਅ, ਸੂ- ਅ, ਜ਼ਿਲ੍ਹਾ ਪ੍ਰਧਾਨ ਹੈਗੇ ਆ, ਗੁਰਸੇਵਕ ਸਿੰਘ ਧਾਲੀਵਾਲ ਬਲਾਕ ਪ੍ਰਧਾਨ, ਰਣਜੀਤ ਸਿੰਘ ਢਿੱਲੋਂ ਪ੍ਰੈਸ ਸੈਕਟਰੀ ਇਹਨਾਂ ਦਾ ਜੀ, ਤੇ ਬਲਵਿੰਦਰ ਸਿੰਘ ਮੈਂਬਰ ਆਫ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ।
ਸਰ, ਕੀ ਮਾਮਲਾ ਹੈ ਸਰ ਜਿਹੜਾ ਇਹ ਨੋਟਿਸ ਭੇਜਿਆ ਗਿਆ?
ਇਹਨਾਂ ਇਹ ਇਹਨਾਂ ਨੇ ਇੱਕ ਸਿਆਸਤ ਤੋਂ ਪ੍ਰੇਰਿਤ ਹੋ ਕੇ ਕਿਸਾਨੀ ਝੰਡੇ ਦੀ ਆੜ ਵਿੱਚ ਆਪਣੇ ਅਹ, ਰਾਜਸੀ ਅਤੇ ਅਹ, ਸਿਆਸੀ ਹਿੱਤਾਂ ਨੂੰ ਅਹ, ਮੁੱਖ ਰੱਖਦੇ ਹੋਏ MLA ਸਾਹਿਬ ਦੇ ਉੱਤੇ ਝੂਠੇ ਐਲੀਗੇਸ਼ਨ ਲਗਾਏ ਸੀ ਵੀ ਇਹਨਾਂ ਨੇ ਇੱਕ ਸੌ ਪਚਾਨਵੇਂ ਤਾਰੋਂ ਪਾਰ ਜਿਹੜੀ ਜ਼ਮੀਨ ਆ, ਉਹਦੇ ਐਲੀਗੇਸ਼ਨ ਲਾਏ ਸੀ ਵੀ MLA ਸਾਹਿਬ ਨੇ ਉਹਦੇ ਵਿੱਚ ਕਰਪਸ਼ਨ ਕੀਤੀ ਹੈ, ਜੋ ਕਿ ਸਰਾਸਰ ਝੂਠੀ ਹੈ ਤੇ ਵੇਗ ਐਲੀਗੇਸ਼ਨ ਹੈਗੇ ਆ। MLA ਸਾਹਿਬ ਦੋ ਹਜ਼ਾਰ ਇੱਕ ਤੋਂ ਪ੍ਰੈਕਟਿਸ ਕਰਦੇ ਪਏ ਆ ਬਤੌਰ ਵਕੀਲ, ਸਾਡੇ ਇੱਥੇ ਵਕੀਲ ਭਾਈਚਾਰੇ ਦੇ ਵਿੱਚੋਂ ਆ, ਅਤੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਸਤਾਈ ਹਜ਼ਾਰ ਚਾਰ ਸੌ ਸੱਤ ਸੌ ਛਿਆਲੀ ਵੋਟਾਂ ਦੇ ਫਰਕ ਦੇ ਨਾਲ, ਵੱਡੀ ਲੀਡ ਨਾਲ ਉਹਨਾਂ ਨੂੰ MLA ਚੁਣਿਆ ਗਿਆ ਫਿਰੋਜ਼ਪੁਰ ਦਿਹਾਤੀ ਤੋਂ। ਉਦੋਂ ਤੋਂ ਲੈ ਕੇ ਹੁਣ ਤਾਈਂ ਇਹਨਾਂ ਦੇ ਉੱਪਰ ਕਦੇ ਵੀ ਕੋਈ ਇੱਕ ਸਿੰਗਲ ਐਪਲੀਕੇਸ਼ਨ ਜਾਂ ਕੋਈ ਵੀ ਕੋਈ ਪ੍ਰੂਫ ਇਹਨਾਂ ਦੇ ਖਿਲਾਫ ਅੱਜ ਤਾਈਂ ਨਹੀਂ ਆਇਆ। ਇਹ ਜਿਹੜੇ ਗੁਰਮੀਤ ਸਿੰਘ ਜੀ ਹੈਗੇ ਆ, they are a type of a blackmailer in the shape of ਕਿਸਾਨ ਧਰਨਾ। ਕਿਸਾਨ ਇਹ ਧਰਨੇ ਧੁਰਨੇ ਲਾਉਂਦੇ ਆ ਮਾੜੇ ਮੋਟੇ, ਵੀ ਜਿੱਥੋਂ ਇਹਨਾਂ ਨੂੰ ਪਰਚੀ ਕੱਟੀ ਜਾਂਦੀ ਆ, ਉੱਥੇ ਇਹ ਧਰਨਾ ਜਾ ਕੇ ਕਿਸੇ ਦੇ ਖਿਲਾਫ ਵੀ ਲਾ ਦਿੰਦੇ ਆ। ਇਹ ਉ- ਉਸੇ ਤਰ੍ਹਾਂ ਪ੍ਰੇਰਿਤ ਅਕਾਲੀ ਦਲ ਦੇ ਮੈਂਬਰ ਹੈਗੇ, ਐਕਟਿਵ ਮੈਂਬਰ ਆ, ਇਹਨਾਂ ਦੀਆਂ ਫੋਟੋਗ੍ਰਾਫਸ ਅਕਾਲੀ ਦਲ ਦੇ ਨਾਲ ਆਈਆਂ। ਮੈਂ ਬਤੌਰ ਵਾਈਸ ਪ੍ਰਧਾਨ ਲੀਗਲ ਵਿੰਗ ਆਮ ਆਦਮੀ ਪਾਰਟੀ, ਅਸੀਂ ਇਹਨਾਂ ਦਾ ਖੰਡਨ ਕਰਦੇ ਹਾਂ। ਅਸੀਂ ਇਹਨਾਂ ਦੇ ਖਿਲਾਫ ਪੰਜ ਕਰੋੜ ਦਾ ਲੀਗਲ ਨੋਟਿਸ ਭੇਜਿਆ ਹੈ ਤੇ ਉਹ ਲੀਗਲ ਨੋਟਿਸ ਦੀ ਮਿਆਦ ਪੂਰੀ ਹੋਣ ਤੇ ਅਸੀਂ ਕੇਸ ਫਾਈਲ ਕਰਾਂਗੇ ਅਤੇ ਜਦ ਉਹ ਕੇਸ ਮਾਨਯੋਗ ਅਦਾਲਤ ਦੇ ਵਿੱਚ ਕਿਸੇ ਕਨਕਲੂਸਿਵ ਐਂਡ ਤੇ ਆਏਗਾ ਤਾਂ ਜਿੰਨੀ ਵੀ ਕੰਪਨਸੇਸ਼ਨ ਮਾਨਯੋਗ ਅਦਾਲਤ ਅਵਾਰਡ ਕਰੇਗੀ, ਸਾਨੂੰ MLA ਸਾਹਿਬ ਵੱਲੋਂ ਇੰਸਟਰਕਸ਼ਨਸ ਆ ਵੀ ਅਹ, ਉਹ ਕੰਪਨਸੇਸ਼ਨ ਮੈਂ ਕਿਸਾਨ ਜਿਹੜੇ ਕਿ ਅਸਲ ਕਿਸਾਨ ਹੈਗੇ ਆ, ਜਿਹੜੇ ਇਹ ਸ਼ਹੀਦ ਹੋਏ ਨੇ ਕਿਸਾਨ ਪਰਿਵਾਰ ਜਿਹੜੇ ਅਹ, ਅਹ, ਕਿਸਾਨੀ ਧਰਨੇ ਦੇ ਵਿੱਚ ਦਿੱਲੀ, ਉਹਨਾਂ ਦੇ ਪਰਿਵਾਰਾਂ ਨੂੰ ਮੇਰੇ ਵੱਲੋਂ ਸ਼ਰਧਾਂਜਲੀ ਦੇ ਤੌਰ ਤੇ ਦਿੱਤੇ ਜਾਣਗੇ, ਨਾ ਕਿ ਇਦਾਂ ਦੇ ਬੰਦੇ ਜਿਹੜੇ ਕਿ ਕਿਸਾਨੀ ਅਹ, ਝੰਡੇ ਦੀ ਆੜ ਦੇ ਵਿੱਚ ਆਪਦੇ ਇਹ, ਅਹ, ਨਿੱਜੀ ਹਿ- ਨਿੱਜੀ ਅਤੇ ਆਪਣੇ ਇ- ਇੱਕ ਬਲੈਕਮੇਲਿੰਗ ਦਾ ਧੰਦਾ ਜਿਨ੍ਹਾਂ ਨੇ ਚਲਾਇਆ ਹੋਇਆ, ਇਦਾਂ ਦਿਆਂ ਨੂੰ ਛੱਡ ਕੇ ਜਿਹੜੇ ਅਸਲ ਕਿਸਾਨ ਹੈਗੇ ਆ, ਉਹਨਾਂ ਦੀ ਮਦਦ ਕੀਤੀ ਜਾਏਗੀ। ਇਹ ਟੋਟਲੀ ਸਿਆਸਤ ਤੋਂ ਪ੍ਰੇਰਿਤ ਮੁੱਦਾ ਹੈਗਾ ਜੀ। ਇਹ ਮੁੱਦਾ ਪਹਿਲਾਂ MLA ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਚੱਕਿਆ ਹੋਇਆ। MLA ਸਾਹਿਬ ਵੱਲੋਂ ਆਪ ਇਹ ਮੁੱਦਾ ਪਹਿਲਾਂ ਵਿਧਾਨ ਸਭਾ 'ਚ ਗਿਆ, ਉਹਦੇ ਉੱਤੇ ਨੋਟਿਸ ਲਿਆ ਗਿਆ ਤੇ ਜਦ ਇਹ ਇਹਨਾਂ ਨੂੰ ਵਿਖਿਆ ਵੀ ਇਹ ਤਾਂ ਹੁਣ ਸਾਡੇ ਕਬਜ਼ੇ ਹੇਠੋਂ ਜ਼ਮੀਨ ਅਸਲ ਕਿਸਾਨਾਂ ਨੂੰ ਜਾਏਗੀ, ਤਾਂ ਇਹਨਾਂ ਦਾ ਬੁਖਲਾਹਟ ਦੇ ਵਿੱਚ ਝੂਠੇ ਐਲੀਗੇਸ਼ਨ ਮੇਰੇ ਕਲਾਇੰਟ ਦੇ ਉੱਪਰ ਲਗਾਏ ਆ, ਜਿਹਦੇ ਲਈ ਅਸੀਂ ਕੇਸ ਦਾਇਰ ਕਰਨ ਜਾ ਰਹੇ ਹਾਂ।
Subscribe to One India channel and never miss an update.